ਇਹ ਪਿਛਲੇ ਕਾਫੀ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਢੀਲਾ ਭਵਨ ਏਰੀਏ ਚ ਮੋਟਰਸਾਈਕਲ ਤੇ ਬਾਰਾਂ ਤਰੀ ਗਾਰਡਨ ਚ ਮੋਟਰਸਾਈਕਲ ਟੂ ਵੀਲਰ ਚੋਰੀ ਹੁੰਦੀਆਂ ਮਾਰਦਾ ਤਾਂ ਹੋ ਰਹੀਆਂ ਸੀ ਜਿਸ ਸੰਬੰਧ ਚ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਸੀ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀ ਸਿਟੀ ਸਾਹਿਬ ਜੀ ਦੀ ਦੇਸ਼ਾ ਨਿਰਦੇਸ਼ਾਂ ਹੇਠ ਐਸਐਚਓ ਸਿਵਲਾਈਨ ਗੁਰਮੀਤ ਸਿੰਘ ਤੇ ਸਪੈਸ਼ਲੀ ਇੰਚਾਰਜ ਮਾਡਲ ਟਾਊਨ ਐਸ ਰਣਜੀਤ ਸਿੰਘ ਉਹਨਾਂ ਦੀ ਟੀਮ ਨੇ ਉਨ੍ਹਾਂ ਦੀ ਟੀਮ ਨੇ ਇੱਕ ਮੋਟਰਸਾਈਕਲ ਪਹਿਲਾਂ ਸ਼ੱਕ ਦੇ ਆਧਾਰ ਤੇ ਮੁਖਬਰੀ ਦੇ ਆਧਾਰ ਤੇ ਮੋਟਰਸਾਈਕਲ ਦੋ ਚਾਲਕਾਂ ਨੂੰ ਰੋਕਿਆ ਜਿਨ੍ਹਾਂ ਪਾਸੋਂ ਇਹ ਕਚੋਰੀ ਦਾ ਮੋਟਰਸਾਈਕਲ ਸਪਲੈਂਡਰ ਬਰਾਮਦ ਹੋਇਆ ਉਸ ਤੋਂ ਬਾਅਦ ਅੱਗੇ ਫਰਤਰ ਪੁੱਛਗਿੱਛ ਤੇ ਤੇ ਜਦੋਂ ਇਹ 8 ਨਾਲ ਹੋਰ ਸਪਲੈਂਡਰ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ ਕੁੱਲ 9 ਚੋਰੀ ਦੇ ਮੋਟਰਸਾਈਕਲ ਜੋ ਇਹਨਾਂ ਨੇ ਰਜਿੰਦਰਾ ਹਸਪੀਟਲ ਤੇ ਲੀਲਾ ਭਵਨ ਦੇਰੀਚੋਂ ਚੋਰੀ ਕੀਤੇ ਸੀ ਇਹਨਾਂ ਦਾ ਪੁਰਾਣਾ ਕ੍ਰਿਮਿਨਲ ਰਿਕਾਰਡ ਵੀ ਹੈ ਇੱਕ ਦੋਸ਼ੀ ਦੇ ਖਿਲਾਫ ਇਹ ਦੋ ਦੋਸ਼ੀ ਨੇ ਇੱਕ ਵਿਕਾਸ ਕੁਮਾਰ ਇੱਕ ਦੋਸ਼ੀ ਚਲੇਲੇ ਦਾ ਰਹਿਣ ਵਾਲਾ ਤੇ ਇੱਕ ਦੂਸਰਾ ਦੋਸ਼ੀ ਇਹ ਜਿਹੜਾ ਦੂਸਰਾ ਦੋਸ਼ੀ ਤਾਂ ਮੋਮਾਂਜਰੇ ਦਾ ਰਹਿਣ ਵਾਲਾ ਇਹਨਾਂ ਦੋਵਾਂ ਦੇ ਖਿਲਾਫ ਇੱਕ ਲੜਕੇ ਦੇ ਖਿਲਾਫ ਪਹਿਲਾਂ ਦੋ ਮੁਕੱਦਮੇ ਦਰਜ ਨੇ ਇੱਕ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਆਲਰੇਡੀ ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਜਿਸ ਸੰਬੰਧ ਚ ਹੁਣ ਅੱਗੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਪੁਲਿਸ ਰਿਮਾਂਡ ਦੌਰਾਨ ਨੇ ਪੁੱਛ ਕੇ ਚ ਹੁਣ ਹੋਰ ਅੱਗੇ ਫਰਦਰ ਹੋਰ ਅਹਿਮ ਇਕਸ਼ਾਫ ਤੇ ਹੋਰ ਅਹਿਮ ਪ੍ਰਾਪੰਧੀਆਂ ਵੀ ਹੋਣਗੀਆਂ ਕੋਈ ਗਰੋ ਦੇ ਮੈਂਬਰ ਹੋਰ ਵੀ ਹੋ ਸਕਦੇ ਨੇ ਕਿ ਇਹ ਦੂਜੇ ਵੀ ਦੋ ਬੰਦੇ ਇਹ ਇਹ ਅੱਗੇ ਪੁੱਛਗਿਛ ਦਾ ਵਿਸ਼ਾ ਜੀ ਹੁਣ ਇਹ ਪੁੱਛਗਿਛ ਅੱਗੇ ਕਲੀਅਰ ਹੋਊਗਾ ਹੁਣ ਅੰਦਰਲੇ ਰਿਮਾਰਟ ਇਹਨਾਂ ਦੀ ਪੁੱਛਗਿਛ ਡਿਟੇਲਡ ਪੁੱਛਗਿਛ ਕੀਤੀ ਜਾਊਗੀ ਕਿ ਕਿੱਟ ਜਾਵੇ ਉਹ ਵੀ ਵੀਰੇ ਇਹਨਾਂ ਦਾ ਹੁਣ ਡਾਕਟਰ ਟੈਸਟ ਕਰਾਇਆ ਜਾ ਰਿਹਾ ਜੀ